ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਏ ਤੇ ਆਪਾਂ ਇੱਥੇ ਕੱਪੜੇ ਧੋਤੇ ਸੀਗੇ ਤੇ ਹੁਣ ਆਪਾਂ ਕੀ ਕਰਾਂਗੇ, ਜਿਹੜੇ ਕੱਪੜੇ ਆ ਉਹਨਾਂ ਨੂੰ ਸੁੱਕਣੇ ਪਾ ਦੇਵਾਂਗੇ। ਤੇ ਸਵੇਰ ਦਾ ਮੌਸਮ ਕਾਫੀ ਵਧੀਆ ਸੀਗਾ, ਅੱਜ ਗੁੰਮ ਨਹੀਂ ਸੀ, ਅੱਜ ਕਾਫੀ ਵਧੀਆ ਹਵਾ ਚੱਲਣ ਡਈ ਸੀ, ਠੰਡਾ ਮੌਸਮ ਸੀਗਾ। ਤੇ ਘਰ ਦੀ ਕਲੀਨਿੰਗ ਕੰਪਲੀਟ ਹੋ ਚੁੱਕੀ ਹੈ ਤੇ ਹੁਣ ਆਪਾਂ ਪਸ਼ੂਆਂ ਵੱਲ ਵੀ ਜਿਹੜਾ ਸਾਰਾ ਕੰਮ ਸੀਗਾ ਉਹ ਖਤਮ ਕਰ ਆਏ ਹੈਗੇ ਆ, ਸਿਰਫ ਧਾਰ ਕੱਢਣ ਵਾਲੀ ਰਹਿੰਦੀ ਹੈ। ਤੇ ਜਿੱਥੇ ਆਪਾਂ ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਹੁਣ ਆਪਾਂ ਇੱਥੇ ਧਰ ਲਵਾਂਗੇ ਚਾਹ, ਕਿਉਂਕਿ ਕੰਮ ਕਰਨ ਤੋਂ ਬਾਅਦ ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਰੈਸਟ ਚਾਹੀਦਾ ਹੁੰਦਾ ਤੇ ਉਹ ਰੈਸਟ ਆਪਾਂ ਚਾਹ ਪੀਂਦੇ ਵਕਤ ਹੀ ਕਰ ਸਕਦੇ ਹਾਂ। ਤੇ ਇੱਥੇ ਆਪਾਂ ਗੁੜ ਵਾਲੀ ਚਾਹ ਬਣਾਵਾਂਗੇ। ਤੇ ਜੀ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਜਾਂ ਫਿਰ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਜੀ ਗੱਲਾਂ ਗੱਲਾਂ ਦੇ ਵਿੱਚ ਜਿਹੜੀ ਆਪਣੀ ਚਾਹ ਹੈਗੀ ਸੀਗੀ ਉਹ ਵੀ ਤਿਆਰ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਪੁਣ ਲਵਾਂਗੇ। ਤੇ ਜੀ ਚਾਹ ਆਪਾਂ ਪੁਣ ਲਿੱਤੀ ਹੈਗੀ ਹੈ। ਤੇ ਜੀ ਆਹ ਟਾਈਮ ਹੈਗਾ ਦੁਪਹਿਰ ਦਾ ਤੇ ਰੋਟੀਆਂ ਸਾਰਿਆਂ ਨੇ ਖਾ ਲਿੱਤੀਆਂ ਸੀ ਤੇ ਹੁਣ ਆਪਾਂ ਇੱਥੇ ਬਣਾਉਣ ਡਏ ਹਾਂ ਚਾਵਲ। ਤੇ ਦੁਪਹਿਰ ਨੂੰ ਭੁੱਖ ਲੱਗ ਗਈ ਸੀਗੀ ਕਿਉਂਕਿ ਰੋਟੀਆਂ ਪਾਪਾ ਜੀ ਨੇ ਤੇ ਅੰਕਲ ਜੀ ਨੇ ਤੇ ਦਾਦੀ ਜੀ ਨੇ ਹੀ ਖਾਧੀਆਂ ਸੀ, ਮੈਂ ਤੇ ਮੰਮੀ ਨੇ ਨਹੀਂ ਖਾਧੀਆਂ ਸੀ। ਅਸੀਂ ਚੌਲ ਬਣਾਉਣ ਦੀ ਸੋਚੀ ਤੇ ਇਸੇ ਕਰਕੇ ਆਪਾਂ ਇੱਥੇ ਚੌਲ ਬਣਾਉਣ ਡਏ ਹਾਂ। ਤੇ ਦੂਜੀ ਸਾਈਡ ਤੇ ਆਪਾਂ ਦੁੱਧ ਤੱਤਾ ਰੱਖਿਆ ਹੋਇਆ ਸੀਗਾ ਤੇ ਦੁੱਧ ਵੀ ਆਪਣਾ ਰਿੱਝ ਚੁੱਕਿਆ ਏ। ਤੇ ਉਸ ਤੋਂ ਬਾਅਦ ਆਪਾਂ ਆਣ ਕੇ ਵੇਖਿਆ ਜਿਹੜੇ ਆਪਣੇ ਚੌਲ ਸੀ ਉਹ ਤਿਆਰ ਹੋ ਚੁੱਕੇ ਸੀ ਤੇ ਹੁਣ ਆਪਾਂ ਇਹਨਾਂ ਨੂੰ ਖਾ ਲਵਾਂਗੇ ਦਹੀਂ ਦੇ ਨਾਲ, ਕਿਉਂਕਿ ਆਪਾਂ ਚੌਲ ਥੋੜ੍ਹੇ ਜਿਹੇ ਲੇਟ ਹੀ ਬਣਾਏ ਸੀ ਕਿਉਂਕਿ ਸਾਨੂੰ ਭੁੱਖ ਨਹੀਂ ਸੀਗੀ ਉਦੋਂ, ਤਾਂ ਕਰਕੇ ਅਸੀਂ ਆਪਦੀਆਂ ਰੋਟੀਆਂ ਨਹੀਂ ਲਾਈਆਂ ਤੇ ਆਪਾਂ ਚੌਲ ਬਣਾ ਲਿੱਤੇ। ਤੇ ਜੀ ਇਹ ਸ਼ਾਮ ਦਾ ਟਾਈਮ ਹੈਗਾ ਏ ਤੇ ਸ਼ਾਮ ਵਾਸਤੇ ਇੱਥੇ ਦਾਦੀ ਜੀ ਨੇ ਛੋਲੇ ਭਿੰਤੇ ਸੀਗੇ ਸਵੇਰੇ ਟਾਈਮ ਨਾਲ ਹੀ। ਤੇ ਹੁਣ ਛੋਲਿਆਂ ਦੀ ਸਬਜ਼ੀ ਵਾਸਤੇ ਜਿਹੜਾ ਤੜਕਾ ਹੈ ਉਹਨੂੰ ਤਿਆਰ ਕਰਨ ਡਏ ਨੇ ਦਾਦੀ ਜੀ ਕੁੰਡੇ ਦੇ ਵਿੱਚ। ਤੇ ਲਾਈਟ ਚਲ ਗਈ ਸੀ ਸਵੇਰ ਦੁਪਹਿਰ ਤੋਂ ਹੀ ਗਈ ਹੋਈ ਹੈ ਲਾਈਟ ਤੇ ਹਜੇ ਤੱਕ ਨਹੀਂ ਆਈ।
ਤੇ ਬਾਕੀ ਬਿਨਾਂ ਲਾਈਟ ਤੋਂ ਤੇ ਇਨਵਰਟਰ ਵੀ ਕਿੰਨਾ ਕੁ ਚਿਰ ਕੱਢ ਜਾਂਦਾ ਹੈ, ਹਨਾ। ਤੇ ਜੀ ਹੁਣ ਆਪਾਂ ਇੱਥੇ ਕੀ ਕਰਾਂਗੇ, ਜਿੰਨੇ ਵੀ ਭਾਂਡੇ ਹੈਗੇ ਉਹਨਾਂ ਨੂੰ ਮਾਂਜ ਲਵਾਂਗੇ। ਤੇ ਮਾਂਜਣ ਤੋਂ ਬਾਅਦ ਆਪਾਂ ਵਾਟਰ ਫਿਲਟਰ ਤੇ ਘੜੇ ਭਰ ਲਵਾਂਗੇ, ਕਿਉਂਕਿ ਉਹ ਵੀ ਖਾਲੀ ਹੋ ਜਾਂਦੇ ਨੇ। ਤੇ ਜੀ ਆਪਾਂ ਵਾਟਰ ਫਿਲਟਰ ਭਰ ਦਿੱਤਾ ਹੈਗਾ ਤੇ ਹੁਣ ਆਪਾਂ ਇੱਥੇ ਭਰ ਲੈਂਦੇ ਆ ਘੜਾ। ਤੇ ਆ ਵੀ ਆਪਾਂ ਜੇ ਆਪਾਂ ਹੁਣ ਭਰੀਏ ਤੇ ਫਿਰ ਸਵੇਰ ਸ਼ਾਮ ਤੱਕ ਖਤਮ ਹੋ ਜਾਂਦਾ ਏ, ਕਿਉਂਕਿ ਕਿਚਨ ਦੇ ਵਿੱਚ ਤੇ ਯੂਜ਼ ਹੁੰਦਾ ਹੀ ਹੈ ਵਾਟਰ ਦਾ। ਤੇ ਜੀ ਲਾਈਟ ਉਸ ਤੋਂ ਬਾਅਦ ਆ ਚੁੱਕੀ ਸੀ ਤੇ ਹੁਣ ਆਪਾਂ ਕੀ ਕਰਾਂਗੇ, ਜਿਹੜੇ ਆਪਾਂ ਕੱਪੜੇ ਧੋਤੇ ਸੀ ਸਵੇਰੇ, ਉਹਨਾਂ ਨੂੰ ਆਪਾਂ ਤੈਅ ਲਾ ਕੇ ਰੱਖ ਦੇਵਾਂਗੇ। ਤੇ ਸਾਰੇ ਕੱਪੜਿਆਂ ਨੂੰ ਆਪਾਂ ਤੈਅ ਲਾ ਦੇਵਾਂਗੇ ਤੇ ਉਹਨਾਂ ਦੀ ਸਹੀ ਜਗ੍ਹਾ ਤੇ ਰੱਖ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਚੱਲ ਜਾਂਗੇ ਧਾਰ ਕੱਢਣ ਵਾਸਤੇ। ਤੇ ਅੱਜ ਦੇ ਵਲੌਗ 'ਚ ਇੰਨਾ ਹੀ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਇੱਕ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ। ਮਿਲਦੇ ਹਾਂ ਕਿਸੇ ਨਏ ਵਲੌਗ ਨਾਲ, ਤਬ ਤੱਕ ਕੇ ਲਈ okay, good bye, safe your home and take care.